ਹੋਰ ਵੀ ਕੀ ਹਾਲ ਹੈ? ਆਜੋ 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 ਆਜੋ।
ਆ ਜਾ ਬਾਬਾ।
ਚਲੋ ਉਹ ਤੇ ਫਿਰ ਇਹਨਾਂ ਦੀ ਕਿਰਪਾ ਨਾਲ ਹੀ ਅੱਗੇ ਵਧਣਾ, ਜੇ ਵਧੇ ਹੀ ਨਾ ਫਿਰ ਗੁਰੂ ਨੂੰ ਕੀ ਭਾਗ ਲੱਗਿਆ ਜੀ।
ਹੈਲੋ, ਹਾਂਜੀ ਹਾਂਜੀ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ। ਜਲਾਲਾਬਾਦ ਰਿਪੋਰਟ ਤੇ ਤੁਹਾਡਾ ਸਵਾਗਤ। ਮੈਂ ਹਾਂ ਜੋਤ ਖੰਨਾ, ਇਸ ਸਮੇਂ ਪਿੰਡ ਆਤੂ ਵਾਲਾ ਤੋਂ ਮੌਜੂਦ ਹਾਂ, ਜਿੱਥੇ
ਅਕਸਰ ਹੀ ਨੈਟਵਰਕ ਕੱਟਿਆ ਜਾਂਦਾ।
ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ ਅ, ਤੁਹਾਡੇ ਆਪਣੇ ਚੈਨਲ Punjab Fastline ਤੇ। ਦੋਸਤੋ, ਇਸ ਵਾਲੇ ਇਸ ਵੇਲੇ ਦੀਆਂ ਜਿਹੜੀਆਂ ਤਾਜ਼ੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ, ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪਹੁੰਚੇ ਨੇ।
ਸਿੰਘ ਰਾਜਾ ਵੜਿੰਗ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ, ਨਾਲ ਹਲਕਾ ਜਲਾਲਾਬਾਦ ਤੋਂ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ।
ਸਾਰੇ ਜ਼ਿਮੀਂਦਾਰਾਂ ਦੇ ਪੁੱਤਰ ਨੇ। ਕਮਲ ਜੀ, ਇਹ ਸਾਡੇ ਅਰਨੀ ਵਾਲੇ ਤੋਂ ਬਲਾਕ ਸੰਮਤੀ ਦੇ।
ਠੀਕ ਹੈ। ਇਹ ਜਿਹੜਾ ਪਾਣੀ ਹੈ, ਪਿੱਛੋਂ ਤਾਂ ਆਉਂਦਾ ਜੀ ਪਾਕਿਸਤਾਨ ਤੋਂ।
ਤਿੰਨ ਸਰਪੰਚ ਨੇ ਜੀ, ਉਹਨਾਂ ਨੇ ਕੋਈ ਗੱਲ ਰੱਖੀ
ਆ ਪਾਣੀ ਅੱਗੇ ਬੜਾ ਡੂੰਘਾ ਹੈਗਾ ਜੀ। ਇਹ ਨਾ ਕਾਕਾ ਜਾ ਤੇ
ਇੱਥੇ ਇੱਥੇ ਬਾਈ ਨੂੰ ਪਾਣੀ ਦੇਖਣ ਤੋਂ ਤੁਸੀਂ ਪਿੱਛੇ ਹੋ।
ਪਿੱਛੇ ਆ ਜਾਓ, ਪਿੱਛੇ ਥੋੜਾ।
ਭਾਜੀ, ਗੱਲ ਕਰਨੀ ਉਹਨਾਂ ਨੇ।
ਆ ਜਾ ਵੀਰੇ, ਗਾਂਹ ਆ ਜਾ, ਆ ਬਾਈ ਆ ਜਾ ਤੁਸੀਂ।
ਕਿਹੜਾ ਧੱਕੇ ਮਾਰੀ।
ਟਪਾ ਦਿਓ, ਟਪਾ ਦਿਓ, ਟਪਾ ਦਿਓ।
ਰਾਹੁਲ, ਰਿਸੀਵਰ ਉਤਾਰ ਦੇ, ਜੇਬ ਚ ਪਾ ਲੈ, ਰਿਸੀਵਰ ਉਤਾਰ।
ਛੋਟੇ ਵੀਰ, ਇਹਨਾਂ ਨੂੰ ਜਾਣ ਦੇ ਲੋਕ, ਮਾੜੇ ਪਿੰਡ ਵਾਲਿਆਂ ਨੂੰ ਆ ਲੈਣ ਦਿਓ ਯਾਰ।
ਲਗਾਤਾਰ ਹੀ ਡੁੱਬਣ ਦੇ, ਚ ਡੁੱਬਿਆ ਅਠਾਸੀ ਚ, ਫਿਰ ਪਚਾਨਵੇਂ ਚ, ਆ ਦੋ ਹਜ਼ਾਰ ਤੇਈ ਚ ਤਾਂ ਬੇੜਾ ਹੀ ਗਰਕ ਕਰ ਗਿਆ ਫਸਲਾਂ ਦੀਆਂ।
ਲਗਾਤਾਰ।
ਹੁਣ ਆ ਦੋ ਦੋ ਸਾਲ ਹੀ ਹੋਏ ਤਾਂ ਹੋਣ ਦੀ ਵਾਰੀ।
ਆ ਦੋ ਸਾਲਾਂ ਬਾਅਦ ਆ ਫਿਰ ਦੁਬਾਰਾ ਆ ਗਏ।
ਦੁਬਾਰਾ ਫਿਰ ਆ ਗਏ।
ਇੱਕ ਮਿੰਟ।
ਬਸ ਬੈਂਕ ਵਾਲੇ ਵੀ ਲਈ ਖੜੇ ਨੇ, ਨਾ ਤਾਂ ਅਸੀਂ ਵਿਆਹ ਕਰਨ ਜੋਗੇ, ਨਾ ਕੋਈ ਖੁਸ਼ੀ ਕਰਨ ਜੋਗੇ, ਨਾ ਕੋਈ ਗਮੀ ਕਰਨ ਜੋਗੇ। ਇਹਨਾਂ ਦਵਾ ਜਦੋਂ ਬੈਂਕਾਂ ਤੋਂ ਲਿਮਟਾਂ ਚੱਕੀ ਜਾਂਦੇ।
ਹੱਲ ਦੱਸੀਏ ਆਪਾਂ, ਹੱਲ ਦੱਸੀਏ।
ਫਿਰ ਪਾਣੀ ਆ ਗਿਆ, ਬੈਠੋ ਪਿਆ ਪਿਛਲੀ ਵਾਰ ਤਾਂ ਕਣਕ ਵੀ
ਹੱਲ ਇਹਦਾ ਹੱਲ ਇਹਦਾ ਇਹੀ ਹੈ ਵੀ ਕਹਿਣ ਨੂੰ ਦੇਖੋ।
ਅੱਗੇ ਆ ਜਾ ਵੀਰੇ, ਅੱਗੇ ਆ ਜਾ।
ਦਰਿਆ ਬਣੇ ਕੱਟਿਆ ਜਾਵੇ, ਆਸੇ ਪਾਸੇ ਬੰਨ ਬਣੇ, ਇੱਕ ਆ ਪੁਲ ਦੀ ਬੜੀ ਡਿਮਾਂਡ ਹੈ।
ਇੱਕ ਸੌ ਪੁਲ ਦਿੱਤੀ ਜਾਵੇ।
ਜੇ ਤੇ ਫੇਰ ਇਹ।